ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਜ਼ਬਾਤੀ ਜ਼ਿੰਦਗੀ ਸਟੋਰੀ 'ਚ ਤੁਹਾਡਾ ਸਵਾਗਤ ਹੈ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਮੈਲਾਨਿਨ ਦੇ ਨਾਲ, ਜੋ ਕਿ ਲਿਖਤ ਹੈ ਕਹਾਣੀਕਾਰ ਜਸਵਿੰਦਰ ਧਰਮਕੋਟ ਜੀ ਦੀ। ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਅੱਜ ਲਹਿੰਦੇ ਸੂਰਜ ਦੀ ਸੰਧੂਰੀ ਟਿੱਕੀ ਚੁੰਮਣ ਨੂੰ ਜੀ ਕਰਦਾ। ਦਿਲ ਕਰਦਾ ਧੁੱਪ ਨੂੰ ਕਲਾਵੇ 'ਚ ਲੈ ਲੁੱਡੀਆਂ ਪਾਵਾਂ, ਕੋਠੇ ਚੜ੍ਹ ਉੱਚੀ ਉੱਚੀ ਰੌਲਾ ਪਾ ਲੋਕਾਂ ਨੂੰ ਆਖਾਂ, ਵੇਖੋ ਲੋਕੋ, ਪੂਰਬ ਵੀ ਮੇਰਾ ਪੱਛਮ ਵੀ। ਕਿੰਨੇ ਸਾਲਾਂ ਬਾਅਦ ਚੜ੍ਹਿਆ ਅੱਜ ਦਾ ਗੋਰਾ ਦਿਨ। ਬੜੇ ਔਖੇ ਹੁੰਦੇ ਨੇ ਕਾਲਖੀ ਦਿਨ ਹੰਢਾਉਣੇ। ਜਿਸਮ ਤੇ ਕਾਲਖ, ਖਿਆਲਾਂ 'ਚ ਕਾਲਖ, ਉੱਠਦੇ ਬਹਿੰਦੇ ਸੌਂਦੇ ਪੈਂਦੇ ਕਾਲਖ ਹੀ ਕਾਲਖ। ਉਹ ਕਲਾ ਪੀਣੀ ਪੈਂਦੀ, ਪਾਣੀ ਕਾਲਾ ਹੁੰਦਾ ਨਜ਼ਰ ਆਉਂਦਾ, ਉਹੀ ਪਾਣੀ ਰਗਾਂ ਅੰਦਰ ਦੌੜਨ ਲੱਗਦਾ। ਸ਼ੱਕ ਹੁੰਦਾ ਅੰਦਰਲਾ ਖੂਨ ਵੀ ਕਿਤੇ ਕਾਲਾ ਹੀ ਨਾ ਹੋਵੇ। ਸ਼ੀਸ਼ੇ ਮੂਹਰੇ ਜਾਂਦੀ, ਦੋਵਾਂ ਹੱਥਾਂ ਨਾਲ ਚਿਹਰਾ ਢੱਕ ਲੈਂਦੀ, ਹੰਝੂਆਂ ਨਾਲ ਬੁੱਕ ਭਰ ਜਾਂਦਾ। ਦੱਸਦੀ ਤਾਂ ਕਿਸ ਨੂੰ? ਫਿਕਰਾਂ 'ਚ ਘਿਰੇ ਪਾਪਾ ਮਾਂ ਨੂੰ ਆਖਦੇ, ਜਿਹੜਾ ਆਉਂਦਾ ਉਹੀ ਵੇਖ ਕੇ ਛੱਡ ਜਾਂਦਾ। ਮੇਰਾ ਪਰਛਾਵਾਂ ਕਾਹਨੂੰ ਪੈ ਗਿਆ ਇਹਦੇ ਤੇ? ਮੈਂ ਤਾਂ ਫਿਰ ਵੀ ਬੰਦਾ ਸੀ, ਇਹਨੂੰ ਤਾਂ ਰੱਬ ਨੇ ਬਣਾ ਕੇ ਵੀ ਕੁੜੀ ਭੇਜਤਾ। ਖਬਰੇ ਕਿਹੜੇ ਜਨਮ ਦਾ ਬਦਲਾ ਲਿਆ ਉਹਨੇ। ਜਗਰਾਉਂ ਵਾਲੀ ਭੂਆ ਨੇ ਤਾਂ ਇੱਕ ਦਿਨ ਸਿਰੇ ਹੀ ਲਾਤੀ। ਫਿਰ ਕੀ ਹੋਇਆ, ਮੁੰਡਾ ਦਹਾਜੂ ਆ ਤਾਂ ਰਾਜ ਕਰੂਗੀ ਰਾਜ ਆਪਣੀ ਪੂਨਮ। ਦੋ ਚਾਰ ਵਾਰੀ ਹੋਰ ਬੈਠੀ ਰਹੀ ਤਾਂ ਇਹੋ ਜਿਹਾ ਵੀ ਨਹੀਂ ਮਿਲਣਾ। ਚੰਗੀ ਦੁਕਾਨ, ਖੁੱਲੀ ਡੁੱਲੀ ਕੋਠੀ, ਦੋ ਜਵਾਕ ਹੀ ਨੇ, ਫਿਰ ਕੀ ਹੋਇਆ? ਹਾਰ ਕੇ ਮੈਂ ਵੀ ਸਿੱਧੀ ਹੋ ਗਈ। ਜਿਉਂਦੀ ਦਾ ਗਲਾ ਘੁੱਟ ਦਿਓ ਇਦੋਂ ਤਾਂ, ਨਹੀਂ ਕੋਈ ਲਿਜਾਂਦਾ ਨਾ ਸਹੀ। ਕਾਲੀ ਜ਼ਰੂਰ ਆ, ਪਰ ਚਾਰ ਅੱਖਰ ਪੜ੍ਹੀ ਆ, ਆਪਣੇ ਪੈਰੀਂ ਖੜੀ ਹੋ ਸਕਦੀ ਆ। ਬਾਪ ਦੀਆਂ ਬੋਟੀਆਂ ਨਹੀਂ ਨੋਚਦੀ ਸਾਰੀ ਉਮਰ। ਜਗਰਾਉਂ ਵਾਲੀ ਨੂੰ ਛੱਡੋ, ਜੀਰੇ ਵਾਲੀ ਤਾਂ ਉਹਦੀ ਵੀ ਗੁਰੂ ਨਿਕਲੀ। ਭਾਬੀ, ਜੇ ਇਹਦਾ ਨਹੀਂ ਹੁੰਦਾ ਤਾਂ ਆਪਾਂ ਮਨੀ ਦਾ ਕਰ ਦਿੰਨੇ ਆ ਪਹਿਲਾਂ। ਮੇਮਾ ਵਰਗੀ ਕੁੜੀ ਆ, ਇਹਦੇ ਲਈ ਤਾਂ ਮੇਰੀ ਦਰਾਣੀ ਦੀ ਭੈਣ ਵੀ ਕਈ ਵਾਰੀ ਪੁੱਛ ਚੁੱਕੀ ਆ। ਕੋਲਾ ਸਾਂਭਦੇ ਸਾਂਭਦੇ ਹੀਰਾ ਨਾ ਰੋਲ ਲਿਓ ਕਿਤੇ। ਮੈਂ ਰੱਬ ਨਾਲ ਲੜਦੀ, ਮੈਂ ਕੀ ਤੇਰੇ ਮਾਂ ਮਾਰੇ ਸੀ? ਇੱਕੋ ਕੁੱਖੋਂ ਜੰਮਿਆ, ਇੰਨਾ ਫਰਕ। ਮਨੀ ਕਪਾਹ ਦੀ ਫੁੱਟੀ ਤੇ ਮੈਂ ਪੁੱਠਾ ਤਵਾ। ਫਿਰ ਸੋਚਦੀ, ਮਨੀ ਕਿਹੜਾ ਸੌਖੀ ਆ, ਉਹਨੂੰ ਉਹਦਾ ਗੋਰਾ ਰੰਗ ਸਾਂਭਣਾ ਮੁਸ਼ਕਲ ਹੋਇਆ ਪਿਆ ਤੇ ਮੈਨੂੰ ਕਾਲਾ। ਉਹ ਬਾਹਰ ਨਿਕਲਦੀ ਤਾਂ ਮੰਡੀਰ ਵਿਅੰਗ ਕੱਸਦੀ, ਆਏ ਹਾਏ ਦੁੱਧ ਵਰਗਿਓ, ਸਾਡੀ ਬਾਲਟੀ 'ਚ ਵੀ ਤੁਪਕਾ ਬਣ ਕੇ ਡੁੱਲ ਜਾਓ ਕਦੇ। ਗੱਡੀ 'ਚ ਆ ਜਾਓ ਮਾਲਕੋ, ਧੁੱਪ 'ਚ ਕਾਲੇ ਨਾ ਹੋ ਜਾਓ ਕਿਧਰੇ। ਮੈਂ ਕਿਧਰੇ ਜਾਂਦੀ ਤਾਂ ਆਲੇ ਦੁਆਲੇ ਦੇ ਬੋਲ ਕੰਨੀ ਰੜਕਦੇ, ਆਏ ਹਾਏ ਕ੍ਰਿਸ ਗੇਲ ਦੀ ਭੈਣ ਤੁਰੀ ਜਾਂਦੀ ਆ, ਬਲੈਕਬੇਰੀ ਦੀ ਚੜ੍ਹਾਈ ਐ ਅੱਜ ਕੱਲ੍ਹ ਤਾਂ।
ਘਰ ਦੇ ਕੰਮ ਵੀ ਜ਼ਿਆਦਾਤਰ ਮਾਂ ਮੈਥੋਂ ਹੀ ਕਰਾਉਂਦੀ। ਜਿੰਨੇ ਵੱਧ ਤੋਂ ਵੱਧ ਸਿੱਖ ਸਕਦੀ ਆਂ ਸਿੱਖ ਲੈ ਪੁੱਤਰ, ਆਖਰ ਗੁਣਾਂ ਦੀ ਕਦਰ ਪੈਂਦੀ ਆ। ਮੈਨੂੰ ਲੱਗਦਾ ਕਦਰ ਚੰਮ ਦੀ ਹੁੰਦੀ ਆ, ਕੰਮ ਦੀ ਨਹੀਂ। ਇਸੇ ਕਰਕੇ ਤਾਂ ਬਰਨਾਲੇ ਵਾਲੀ ਮਾਸੀ ਵੀ ਕਈ ਵਾਰ ਸੁਣਾਉਂਦੀ, ਭੈਣੇ ਤੁਸੀਂ ਮਨੀ ਲਈ ਹਾਂ ਕਰੋ ਸਹੀ। ਉਹ ਕਹਿੰਦੇ ਆ ਲੈਣ ਦੇਣ ਦੀ ਫਿਕਰ ਨਾ ਕਰੋ, ਅਸੀਂ ਤਾਂ ਕੱਪੜੇ ਵੀ ਆਪਦੇ ਹੀ ਪਾ ਕੇ ਲੈ ਜਾਂਗੇ। ਮਾਂ ਜ਼ਬਰਦਸਤੀ ਮੇਰੇ ਤੋਂ ਕਦੇ ਮੰਗਲ ਤੇ ਕਦੇ ਵੀਰਵਾਰ ਦੇ ਵਰਤ ਰਖਵਾਉਂਦੀ, ਪੀਲੇ ਕੱਪੜੇ ਪਵਾਉਂਦੀ। ਪੀਲੇ ਕੱਪੜਿਆਂ 'ਚ ਕਾਲਾ ਰੰਗ ਹੋਰ। ਲੋਕ ਪਿੱਠ ਪਿੱਛੇ ਮੈਨੂੰ ਭਰਿੰਡ ਆਖਦੇ। ਕਦੇ-ਕਦੇ ਲੱਗਦਾ ਮਨੀ ਵੀ ਅੰਦਰੋਂ ਅੰਦਰੀ ਮੈਨੂੰ ਇਹੀ ਕਹਿੰਦੀ ਹੋਵੇਗੀ, ਪਿੱਪਲ ਜਾਂ ਘੜੇ ਨਾਲ ਵਿਆਹ ਕਰਨਾ ਪਊ ਪਹਿਲਾਂ, ਮੰਗਲ ਦੋਸ਼ ਆ ਕੁੰਡਲੀ 'ਚ। ਕਾਲੀ ਮਾਤਾ ਮੰਦਰ ਵਾਲੇ ਪੰਡਤ ਜੀ ਕਹਿੰਦੇ, ਤੇਰੇ ਸਭ ਤੋਂ ਪਹਿਲਾਂ ਮੈਂ ਹੀ ਮੱਥੇ ਲੱਗਿਆ ਸੀ, ਸਾਰਾ ਦੋਸ਼ ਮੇਰਾ ਹੀ ਆ ਪੁੱਤ। ਪਾਪਾ ਦਾ ਗਲਾ ਭਾਰਾ ਹੋ ਜਾਂਦਾ। ਕੀ ਪਤਾ ਦੋਸ਼ ਕਿਹਦਾ ਸੀ, ਮੇਰਾ, ਪਾਪਾ ਦਾ, ਉਹਨਾਂ ਦੇ ਪਾਪਾ ਦਾ ਜਾਂ। ਕਦੇ-ਕਦੇ ਲੱਗਦਾ ਮਾਂ ਵੀ ਪਾਪਾ ਨੂੰ ਵੇਖ ਕੇ ਝੂਰਦੀ ਸੀ। ਉਂਝ ਉਹਨੇ ਕਿਹਾ ਕਦੇ ਨਹੀਂ ਸੀ, ਬਸ ਕਮਰੇ 'ਚ ਟੰਗੀ ਰਾਧਾ ਕ੍ਰਿਸ਼ਨ ਦੀ ਫੋਟੋ ਸਾਫ਼ ਕਰਦਿਆਂ ਅੱਖਾਂ ਪੂੰਝ ਲੈਂਦੀ। ਹਾਂ, ਕਾਲੇ ਰੰਗ ਦਾ ਸਾਨੂੰ ਇੱਕ ਫਾਇਦਾ ਜ਼ਰੂਰ ਹੋਇਆ ਸੀ, ਉਹ ਇਹ ਕਿ ਸਾਡਾ ਪਤਾ ਲੱਭਣ ਵਿੱਚ ਕਿਸੇ ਨੂੰ ਕੋਈ ਔਖ ਨਾ ਆਉਂਦੀ। ਕੋਈ ਬਾਹਰੋਂ ਆਇਆ, ਕਿਸੇ ਨਿੱਕੇ ਵੱਡੇ ਨੂੰ ਪੁੱਛਦਾ, ਰਮੇਸ਼ ਅਖਬਾਰਾਂ ਵਾਲੇ ਦੇ ਘਰ ਜਾਣਾ। ਅੱਛਾ, ਮੇਸ਼ੇ ਕਾਲੂ ਦੇ? ਬੱਸ ਅੱਡੇ ਤੋਂ ਲਹਿੰਦੇ ਵੱਲ ਨੂੰ ਸਿੱਧਾ ਤੁਰੇ ਜਾਓ, ਅੱਗੇ ਜਾ ਕੇ ਖੱਬੇ ਹੱਥ ਵਾਲਾ ਪਹਿਲਾ ਮੋੜ ਮੁੜ ਜਾਣਾ, ਦੂਜੀ ਗਲੀ 'ਚ ਪਹਿਲਾ ਘਰ ਆ, ਦੱਸਣ ਵਾਲਾ ਕਹਿੰਦਾ। ਦਾਦਾ ਦਾਦੀ ਦੇ ਸੈਂਕੜੇ ਸੁੱਖਣਾ ਸੁੱਖਣ ਤੇ ਦੋ ਕੁੜੀਆਂ ਬਾਅਦ ਜਨਮ ਹੋਇਆ ਸੀ ਪਾਪਾ ਦਾ। ਦੋ ਭੈਣਾਂ ਦਾ ਲਾਡਲਾ ਭਰਾ ਰਮੇਸ਼ ਕੁਮਾਰ, ਜੋ ਰੰਗ ਕਾਰਨ ਕਾਲੂ ਤੇ ਗਰੀਬੀ ਕਾਰਨ ਹਮੇਸ਼ਾ ਕਹਾਉਂਦਿਆਂ ਛੋਟੇ ਜਿਹੇ ਕਸਬੇ ਅੰਦਰ ਹਮੇਸ਼ਾ ਕਾਲੂ ਬਣ ਕੇ ਰਹਿ ਗਿਆ ਸੀ। ਕੋਈ ਕੋਈ ਕਾਲੂ ਅਖਬਾਰਾਂ ਵਾਲਾ ਵੀ ਆਖਦਾ। ਦਸਵੀਂ ਪੂਰੀ ਹੁੰਦਿਆਂ ਹੀ ਪਾਪਾ ਤੜਕਸਾਰ ਉੱਠ ਕੇ ਲੋਕਾਂ ਦੇ ਘਰਾਂ ਵਿੱਚ ਅਖਬਾਰ ਵੰਡਣ ਦਾ ਕੰਮ ਕਰਨ ਲੱਗੇ। ਗੁਜ਼ਾਰਾ ਸੌਖਾ ਹੋ ਸਕੇ ਇਸ ਲਈ ਵਿਆਹ ਤੋਂ ਦੋ ਕੁ ਸਾਲ ਮਗਰੋਂ ਬਾਹਰਲੀ ਬੈਠਕ 'ਚ ਹੀ ਛੋਟੀ ਜਿਹੀ ਟੌਫੀਆਂ ਗੋਲੀਆਂ ਦੀ ਦੁਕਾਨ ਸ਼ੁਰੂ ਕਰ ਲਈ। ਉਹੀ ਇੱਕ ਦਿਨ ਮੇਸ਼ੇ ਕਾਲੂ ਦੀ ਹੱਟੀ ਦੇ ਨਾਂ ਨਾਲ ਮਸ਼ਹੂਰ ਹੋ ਗਈ। ਮੇਰੇ ਤੇ ਮਨੀ ਦੇ ਜਨਮ ਮਗਰੋਂ ਦੋ ਕੁੜੀਆਂ ਦੇ ਪਿਤਾ ਰਮੇਸ਼ ਕੁਮਾਰ ਉਰਫ ਮੇਸ਼ੇ ਕਾਲੂ ਦਾ ਸਾਰਾ ਜ਼ੋਰ ਇੱਕੋ ਹੀ ਗੱਲ ਤੇ ਲੱਗਾ ਰਹਿੰਦਾ, ਪੜ੍ਹ ਲਿਖ ਕੇ ਚੰਗੇ ਘਰੇ ਚਲੀਆਂ ਜਾਣ ਬਸ, ਇਹੀ ਮੇਰੀਆਂ ਧੀਆਂ, ਇਹੀ ਮੇਰੇ ਪੁੱਤ। ਜ਼ੋਰ ਤਾਂ ਮੇਰੀ ਪੜ੍ਹਾਈ ਤੇ ਵਿਸ਼ਾਲ ਸਰ ਨੇ ਵੀ ਬਹੁਤ ਲਾਇਆ ਸੀ। ਆਰਟ ਐਂਡ ਕਰਾਫਟ the course ਕਰਨਾ ਹੀ ਕਰਨਾ ਤੂੰ, ਫੀਸ ਦੀ ਫਿਕਰ ਨਾ ਕਰ, ਪਾਪਾ ਨਾ ਦੇ ਸਕੇ ਤਾਂ ਮੈਂ ਦੇ ਦੂੰ, ਤੂੰ ਪੜ੍ਹ ਸਹੀ।
ਹਰਬੰਸ ਸਰ ਤੇ ਪ੍ਰਿਯੰਕਾ ਮੈਮ ਦੇ ਵਤੀਰੇ ਕਾਰਨ ਤਾਂ ਪੜ੍ਹਨ ਵਿੱਚ ਮੇਰੀ ਰੁਚੀ ਮਰ ਮੁੱਕ ਹੀ ਚੱਲੀ ਸੀ। ਵਿਸ਼ਾਲ ਸਰ ਨੇ ਬੁਝ ਰਹੇ ਦੀਵੇ ਵਿੱਚ ਉਤਸ਼ਾਹ ਦਾ ਤੇਲ ਪਾਉਂਦਿਆਂ ਆਖਿਆ ਸੀ, ਇਹ ਨਾ ਕਿਸੇ ਦਾ ਗੁਣ ਹੈ ਨਾ ਹੀ ਦੋਸ਼। ਕਿਸੇ ਦਾ ਕਾਲਾ ਜਾਂ ਗੋਰਾ, ਘੱਟ ਜਾਂ ਵੱਧ ਬੁੱਧੀਮਾਨ ਹੋਣਾ ਵਿਰਾਸਤ ਵਿੱਚ ਮਿਲੇ ਜੀਨਸ ਤੇ ਡਿਪੈਂਡ ਕਰਦਾ। ਤੁਹਾਡੀ ਕਾਬਲੀਅਤ ਜਾਂ ਪ੍ਰਾਪਤੀ ਇਸ ਗੱਲ ਵਿੱਚ ਹੈ ਕਿ ਤੁਸੀਂ ਇਹਨਾਂ ਨੂੰ ਕਿਵੇਂ ਵਰਤਦੇ ਹੋ। ਪਹਿਲਾਂ ਪਹਿਲ ਸੋਚਦੀ, ਕਿਤਾਬੀ ਗੱਲਾਂ ਹੀ ਕਰਦੇ ਨੇ ਸਰ ਵੀ। ਗੋਰਾ ਰੰਗ ਆਪਣੇ ਆਪ ਵਿੱਚ ਹੀ ਕਾਬਲੀਅਤ ਹੁੰਦਾ, ਸੁਹੱਪਣ ਖੁਦ ਬਖੁਦ ਹੀ ਇੱਕ ਸਰਟੀਫਿਕੇਟ ਹੈ। ਇਸੇ ਲਈ ਤਾਂ ਰਿਤਿਕਾ ਤੇ ਮੀਨਾਕਸ਼ੀ ਸਕੂਲ ਦੇ ਹਰ ਫੰਕਸ਼ਨ 'ਚ ਸਟੇਜ ਤੇ ਮੂਹਰੇ ਹੁੰਦੀਆਂ। ਵਧੀਆ ਨੱਚਣ ਤੇ ਬੋਲਣ ਦੇ ਬਾਵਜੂਦ ਵੀ ਮੈਨੂੰ ਨਾ ਤਾਂ ਕਦੇ ਗਿੱਧੇ 'ਚ ਲਾਇਆ ਜਾਂਦਾ ਤੇ ਨਾ ਹੀ ਸਟੇਜ ਸੈਕਟਰੀ। ਸਾਲਾਨਾ ਸਮਾਰੋਹ ਵਾਲੇ ਦਿਨ ਜਦ ਮੁੰਡਿਆਂ ਨੇ ਮਲਵਈ ਗਿੱਧੇ ਵਿੱਚ ਬੋਲੀ ਪਾਈ, ਧਾਈਏ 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 ਬਾਬਿਆਂ ਦੀ ਬੱਕਰੀ ਦੇ ਦੁੱਧ ਦਾ ਪਨੀਰ ਨਿਤ ਨਿਰਨੇ ਕਾਲਜੇ ਖਾਈਏ, ਭਈ ਜੇ ਕਿਧਰੇ ਰੰਗ ਕਾਲਾ ਪੈ ਜੇ ਮੋਗਿਓਂ ਕਲੀ ਕਰਾਈਏ, ਨੁਸਖਾ ਮੈਂ ਦੱਸਦਾ ਸੁਣ ਵੱਡੀਏ ਭਰਜਾਈਏ। ਸਾਰੇ ਮੁੰਡੇ ਕੁੜੀਆਂ ਉੱਚੀ ਉੱਚੀ ਚੀਕਾਂ ਕੂਕਾਂ ਤੇ ਤਾੜੀਆਂ ਮਾਰਨ ਲੱਗੇ। ਮੈਂ ਸਭ ਤੋਂ ਨਜ਼ਰਾਂ ਬਚਾਉਂਦੀ ਸਿਰ ਦੁਖਣ ਦੇ ਬਹਾਨੇ ਦੂਰ ਜਾ ਕੇ ਬੈਠ ਗਈ। ਪਤਾ ਨਹੀਂ ਕਿਵੇਂ ਵਿਸ਼ਾਲ ਸਰ ਨੇ ਮੈਨੂੰ ਪਾਸੇ ਜਾਂਦੀ ਨੂੰ ਵੇਖ ਲਿਆ। ਸ਼ਾਇਦ ਉਵੇਂ ਜਿਵੇਂ ਮੈਂ ਪਾਪਾ ਨੂੰ ਮਾਸੀ ਦੇ ਵਿਆਹ ਵੇਲੇ ਓਹਲੇ ਹੁੰਦਿਆਂ ਵੇਖ ਲਿਆ ਸੀ, ਜਦੋਂ ਸਾਰੀਆਂ ਮੇਲਣਾਂ ਮਾਂ ਨੂੰ ਵਿਚਾਲੇ ਖੜਾ ਬੋਲੀ ਪਾਉਂਦੀਆਂ ਨੱਚ ਰਹੀਆਂ ਸਨ। ਹੋਰਾਂ ਵਾਰੀ ਸੱਸ ਨੇ ਸੁਨੱਖੇ ਮੁੰਡੇ ਜੰਮ ਤੇ, ਮੇਰੇ ਲਈ ਤਾਂ ਜੰਮ ਦਿੱਤਾ ਕਾਲਾ ਮੇਰੀ ਸੱਸ ਨੇ, ਇੱਥੇ ਕਰ ਦਿੱਤਾ ਕਾਲਾ ਮਾਲਾ ਮੇਰੀ ਸੱਸ ਨੇ। ਰਾਜਨੀਤੀ ਵਾਲੇ ਪ੍ਰਿਯੰਕਾ ਮੈਮ ਤਾਂ ਮੈਨੂੰ ਤੇ ਰੀਨਾ ਨੂੰ ਚਾਹ ਵਾਲੇ ਕੱਪ ਧੋਣੀ ਲਾਈ ਰੱਖਦੇ। ਇਹ ਸਿਲਸਿਲਾ ਉਦੋਂ ਮੰਦਾ ਪਿਆ ਜਦੋਂ ਮੇਰੀ ਬਣਾਈ ਤਸਵੀਰ ਪਹਿਲੀ ਵਾਰ ਅਖਬਾਰ ਵਿੱਚ ਛਪੀ। ਉਸ ਮਗਰੋਂ ਮੈਂ ਵਿਸ਼ਾਲ ਸਰ ਦੀ ਹੱਲਾਸ਼ੇਰੀ ਨਾਲ ਪੇਂਟਿੰਗ ਮੁਕਾਬਲੇ ਵਿੱਚੋਂ ਜ਼ਿਲ੍ਹੇ ਭਰ ਵਿੱਚ ਅਵਲ ਆ ਗਈ। ਉਹ ਤਸਵੀਰ ਮੈਂ ਅੱਜ ਵੀ ਸਾਂਭ ਕੇ ਰੱਖੀ ਆ। ਅੱਧੇ ਸਾਂਵਲੇ ਤੇ ਅੱਧੇ ਗੋਰੇ ਚਿਹਰੇ ਵਾਲੀ ਲੜਕੀ ਦਾ ਪੈਨਸਲ ਸਕੈਚ, ਪੂਰਬ ਤੇ ਪੱਛਮ ਦਾ ਸੁਮੇਲ। ਵਿਸ਼ਾਲ ਸਰ ਨੂੰ ਮਿਲਣ ਵਾਲਾ ਪਹਿਲਾ ਦਿਨ ਮੈਨੂੰ ਅੱਜ ਵੀ ਯਾਦ ਹੈ। ਕਮ ਇਨ, ਆਜੋ ਆਜੋ, ਮੈਂ ਤੁਹਾਡੀ ਵੇਟ ਕਰ ਰਿਹਾ ਸੀ। ਸਰ ਨੇ ਲਾਇਬ੍ਰੇਰੀ ਅੰਦਰ ਆਉਣ ਦੀ ਇਜਾਜ਼ਤ ਦਿੱਤੀ। ਸੌਰੀ ਸਰ, ਅੱਗੇ ਤੋਂ ਨਹੀਂ ਬਣਾਉਂਦੀ। ਉਸ ਦਿਨ ਪ੍ਰਿਯੰਕਾ ਮੈਡਮ ਨੇ ਵੀ ਬਹੁਤ ਝਿੜਕਿਆ ਸੀ। ਪਲੀਜ਼ ਸਰ, ਪਾਪਾ ਨੂੰ ਨਾ ਦੱਸਣਾ, ਉਹ ਗੁੱਸੇ ਹੋਣਗੇ। ਤੁਸੀਂ ਕਹੋ ਤਾਂ ਮੈਂ ਹੁਣੇ ਹੀ ਸਾਰੀਆਂ ਤਸਵੀਰਾਂ ਪਾੜ ਦਿੰਦੀ ਹਾਂ।
ਕੀ ਕੀ ਤਸਵੀਰਾਂ ਪਾੜਨ ਨਾਲ ਤੇਰੇ ਅੰਦਰਲਾ ਕਲਾਕਾਰ ਮਰ ਜਾਊ? ਨਹੀਂ ਨਾ, ਉਹ ਕਦੇ ਮਰਨਾ ਵੀ ਨਹੀਂ ਚਾਹੀਦਾ। ਹਰ ਬੰਦੇ ਅੰਦਰ ਇੱਕ ਹੁਨਰ ਹੁੰਦਾ, ਉਸ ਦੀ ਪਹਿਚਾਣ ਕਰਨੀ ਪੈਂਦੀ ਹੈ। ਪੂਨਮ, ਮੈਨੂੰ ਲਾਇਬ੍ਰੇਰੀ ਲਈ ਖੂਬਸੂਰਤ ਚਿੱਤਰਾਂ ਦੀ ਲੋੜ ਹੈ। ਇਹ ਕੰਮ ਸਿਰਫ ਤੂੰ ਹੀ ਕਰ ਸਕਦੀ ਹੈ, ਅੱਗੇ ਤੇਰੀ ਮਰਜ਼ੀ। ਸ਼ਾਇਦ ਉਹਨਾਂ ਨੇ ਡਰਾਇੰਗ ਬੁੱਕ ਦੇ ਨਾਲ-ਨਾਲ ਮੇਰੀ ਅੰਦਰਲੀ ਛੁਪੀ ਪੀੜ ਵੀ ਵੇਖ ਲਈ ਸੀ। ਇਹ ਪੀੜ ਤਾਂ ਜਨਮ ਵੇਲੇ ਤੋਂ ਹੀ ਕਿਧਰੇ ਪਈ ਹੋਈ ਸੀ। ਇੱਕ ਤਾਂ ਕੁੜੀ, ਉੱਤੋਂ ਉਹ ਵੀ ਕਾਲੀ, ਐਦੂੰ ਤਾਂ ਨਾ ਹੀ ਜੰਮਦੀ। ਦਾਦੀ ਨੇ ਉਦੋਂ ਹੀ ਸੁਣਾਤਾ ਸੀ ਮਾਂ ਨੂੰ। ਬਚਪਨ 'ਚ ਗਲੀ ਵਾਲੇ ਬੱਚੇ ਵੀ ਕਦੇ-ਕਦੇ ਹੀ ਨਾਲ ਖਿਡਾਉਂਦੇ, ਜੇ ਖਿਡਾ ਵੀ ਲੈਂਦੇ ਤਾਂ ਦਾਈ ਮੇਰੇ ਸਿਰ ਹੀ ਆਉਂਦੀ। ਸਾਰੇ ਇੱਕ ਦੂਜੇ ਨੂੰ ਆਵਾਜ਼ ਦਿੰਦੇ, ਲੁਕ ਜੋ ਵੀ ਲੁਕ ਜੋ ਛੇਤੀ, ਕਾਲੋ ਆ ਗਈ ਕਾਲੋ। ਆਂਢਣਾ ਗੁਆਂਢਣਾ ਆਪੋ ਵਿੱਚ ਗੱਲਾਂ ਕਰਦੀਆਂ। ਨਿਮੇਸ਼ੇ ਕਾਲੂ ਦੀ ਕਾਲੋ ਤਾਂ ਪਿਓ ਤੋਂ ਵੀ ਟੱਪ ਗਈ, ਲੱਗਦਾ ਤਵੇ ਨਾਲ ਸ਼ਰਤ ਲਾਈ ਆ ਇਹਨੇ। ਜੀਰੇ ਵਾਲੀ ਅਨੀਤਾ ਭੂਆ ਨੂੰ ਤਾਂ ਮੈਂ ਕੁੱਛੜ ਚੁੱਕਦਿਆਂ ਵੀ ਪਿੱਟ ਚੜ੍ਹਦੀ, ਮਨੀ ਦੀਆਂ ਉਹ ਲਾਲਾਂ ਚੱਟਦੀ, ਮੈਨੂੰ ਮੰਜੇ ਨੇੜੇ ਵੀ ਨਾ ਲੱਗਣ ਦਿੰਦੀ। ਸਕੂਲ ਪੜ੍ਹਨ ਗਈ ਤਾਂ ਕੋਈ ਬੈਂਚ ਤੇ ਨਾਲ ਨਾ ਬੈਠਦਾ। ਪਲੱਸ ਵਨ ਵਿੱਚ ਹੋਈ ਤਾਂ ਨਵਾਂ ਸਕੂਲ ਕੋਐਡ ਸੀ। ਹੋਰਨਾਂ ਕੁੜੀਆਂ ਵਾਂਗ ਮੈਨੂੰ ਵੀ ਮੁੰਡਿਆਂ ਵੱਲ ਚੋਰੀ-ਚੋਰੀ ਵੇਖਦਿਆਂ ਖੋਹ ਪੈਂਦੀ, ਪਰ ਮੈਨੂੰ ਵੇਖ ਖਬਰੇ ਕਿਸੇ ਮੁੰਡੇ ਦਾ ਦਿਲ ਧੜਕਦਾ ਜਾਂ ਨਾ। ਇੱਕ ਲਖਵਿੰਦਰ ਸੀ ਜੋ ਰਾਜਨੀਤੀ ਦੇ ਪੀਰੀਅਡ ਵਿੱਚ ਵਿਹਲਾ ਬੈਠਾ ਮੇਰੇ ਵੱਲ ਤੱਕਦਾ ਰਹਿੰਦਾ। ਕਦੇ ਕਦਾਈਂ ਸੰਗਦਾ ਸੰਗਾਉਂਦਾ ਕਾਪੀ ਮੰਗ ਲੈਂਦਾ। ਦਿਲ ਕਰਦਾ ਉਹਨੂੰ ਕਹਾਂ, ਲਿਆ ਤੇਰੀਆਂ ਕਾਪੀਆਂ ਵੀ ਮੈਂ ਬਣਾ ਦਿਆਂ, ਤੂੰ ਇੱਕ ਹੱਥ ਨਾਲ ਕਿਵੇਂ ਲਿਖਦਾ ਹੋਵੇਂਗਾ। ਮਹੀਨੇ ਕੁ ਮਗਰੋਂ ਪਤਾ ਲੱਗਾ ਉਹ ਮੇਰੇ ਅਣਕਹੇ ਅਰਮਾਨ ਤੇ ਕਾਪੀ ਦੋਹਾਂ ਨੂੰ ਲੈ ਆਪਣੇ ਪਿੰਡ ਵਾਪਸ ਚਲਾ ਗਿਆ ਸੀ। ਪਿਤਾ ਦੀ ਮੌਤ ਮਗਰੋਂ ਉਹਨੂੰ ਆਪਣੀ ਮਾਂ ਦੀ ਸੱਜੀ ਬਾਂਹ ਬਣਨਾ ਪੈਣਾ ਸੀ। ਉਹਦੀ ਖੱਬੀ ਬਾਂਹ ਤਾਂ ਪੰਜਵੀਂ ਜਮਾਤ ਵੇਲੇ ਹੀ ਜ਼ਿਮੀਂਦਾਰਾਂ ਦੇ ਕੰਮ ਕਰਦਿਆਂ ਟੋਕੇ 'ਚ ਆ ਕੇ ਵੱਢੀ ਜਾ ਚੁੱਕੀ ਸੀ। ਸਾਰੇ ਸਕੂਲ 'ਚ ਮੇਰੀ ਇੱਕੋ ਹੀ ਸਹੇਲੀ ਸੀ, ਰੀਨਾ। ਸ਼ਾਇਦ ਇਸ ਲਈ ਕਿਉਂਕਿ ਰੱਬ ਨੇ ਉਹਦਾ ਚਿਹਰਾ ਵੀ ਬਣਾਉਂਦੇ ਵਕਤ ਮੇਰੇ ਰੰਗ ਤੋਂ ਥੋੜ੍ਹੇ ਹੀ ਹਲਕੇ ਰੰਗ ਚੁਣੇ ਸਨ। ਸਕੂਲ 'ਚ ਮੈਨੂੰ ਕੋਕਾ ਕੋਲਾ, ਕਾਲੀ ਮਿਰਚ, ਕਾਲੀ ਮਾਤਾ ਤੇ ਹੋਰ ਕਿੰਨੇ ਵਿਸ਼ੇਸ਼ਣਾਂ ਨਾਲ ਨਵਾਜਿਆ ਜਾਂਦਾ। ਸਿਹਤ ਤੇ ਸਰੀਰਕ ਸਿੱਖਿਆ ਵਾਲੇ ਹਰਬੰਸ ਸਰ ਇੱਕ ਦਿਨ ਚਮੜੀ ਬਾਰੇ ਪੜ੍ਹਾਉਂਦਿਆਂ ਮੇਰੇ ਵੱਲ ਵੇਖ ਕੇ ਖਚਰਾ ਜਿਹਾ ਹਾਸਾ ਹੱਸਦਿਆਂ ਸਮਝਾਉਣ ਲੱਗੇ, ਬੱਚਿਓ, ਸਾਡੇ ਵਾਲਾਂ, ਅੱਖਾਂ ਤੇ ਚਮੜੀ ਦਾ ਗੋਰਾ ਕਾਲਾ ਰੰਗ ਸਾਡੇ ਅੰਦਰਲੇ ਤਰਲ ਪਦਾਰਥ ਮੈਲਾਨਿਨ ਦੀ ਮਾਤਰਾ ਤੇ ਨਿਰਭਰ ਕਰਦਾ। ਜਿੰਨਾ ਇਹ ਵੱਧ ਹੁੰਦਾ, ਓਨਾ ਹੀ ਕੋਈ ਵੱਧ ਕਾਲਾ ਹੁੰਦਾ। ਉਸ ਮਗਰੋਂ ਉਹਨਾਂ ਸਮੇਤ ਬਹੁਤੇ ਵਿਦਿਆਰਥੀਆਂ ਨੇ ਵੀ ਮੇਰਾ ਇਹੀ ਨਾਮ ਰੱਖ ਦਿੱਤਾ। ਪੂਨਮ ਤਾਂ ਮੈਨੂੰ ਪਹਿਲਾਂ ਹੀ ਵਿਰੋਧੀ ਸ਼ਬਦ ਵਾਂਗ ਲੱਗਦਾ ਸੀ, ਹੁਣ ਇਹ ਸਮਾਨਾਰਥਕ ਉਸ ਤੋਂ ਵੀ।
ਸਕੂਲ ਵਿੱਚ ਕਦੇ ਕਿਤੇ ਮਨ ਲੱਗਦਾ ਤਾਂ ਬਸ ਅੰਗਰੇਜ਼ੀ ਦੇ ਪੀਰੀਅਡ ਜਾਂ ਫਿਰ ਲਾਇਬ੍ਰੇਰੀ ਅੰਦਰ। ਉਹ ਦਿਨ ਕਮਾਲ ਦਾ ਸੀ ਜਿੱਦਣ ਵਿਸ਼ਾਲ ਸਰ ਨੇ ਜਮਾਤ ਵਿੱਚ William Blake the poem The Little Black Boy ਪੜ੍ਹਾਈ ਸੀ। ਸਾਰੀ ਜਮਾਤ ਅੰਦਰ ਗੰਭੀਰ ਚੁੱਪ। ਸਮਾਂ ਜਿਵੇਂ ਖੁਦ ਸਰ ਦੇ ਬੋਲ ਸੁਣਨ ਲਈ ਆ ਕੇ ਡੈਸਕ ਤੇ ਬੈਠ ਗਿਆ ਹੋਵੇ। ਉਸ ਦਿਨ ਲੱਗਿਆ, ਇਹ ਧਰਤੀ ਮੇਰੇ ਲਈ ਵੀ ਹੈ। ਇਹ ਗੋਰੇ ਰੰਗ ਦੀਆਂ ਕੁੜੀਆਂ ਵੀ ਮੇਰੇ ਵਰਗੀਆਂ ਹੀ ਨੇ। ਅਜੇ ਵੀ ਸਾਰੇ ਦਾ ਸਾਰਾ ਦ੍ਰਿਸ਼ ਮੇਰੀਆਂ ਨਜ਼ਰਾਂ ਸਾਹਮਣੇ ਆ। And I am black, but my soul is white, white as an angel is the English child. ਕਾਲੇ ਲੜਕੇ ਦੀ ਮਾਂ ਨੇ ਉਸ ਨੂੰ ਗੋਦ 'ਚੋਂ ਲੈ ਦੂਰ ਪੂਰਬ ਵੱਲ ਇਸ਼ਾਰਾ ਕਰਦਿਆਂ ਆਖਿਆ, "ਉਹ ਦੇਖ, ਰੱਬ ਉੱਥੇ ਰਹਿੰਦਾ, ਬੱਦਲਾਂ ਤੋਂ ਪਾਰ, ਸਭ ਨੂੰ ਇੱਕੋ ਜਿੰਨੀ ਧੁੱਪ ਤੇ ਛਾਂ ਬਖਸ਼ਦਾ। ਵੰਡੀਆਂ ਤਾਂ ਅਸੀਂ ਪਾਈਆਂ ਨੇ। ਜਿਸ ਦਿਨ ਪਿੰਡਿਆਂ ਦੇ ਬੱਦਲਾਂ ਦਾ ਭਰਮ ਛੱਟ ਜਾਏਗਾ, ਉਸ ਦਿਨ ਤੂੰ ਵੀ ਗੋਰੇ ਮੁੰਡੇ ਨਾਲ ਖੇਡ ਸਕੇਂਗਾ, ਉਸ ਦੇ ਵਾਲਾਂ ਵਿੱਚ ਹੱਥ ਫੇਰ ਸਕੇਂਗਾ।" ਪਲੱਸ ਟੂ ਕਰਨ ਮਗਰੋਂ ਮੈਂ ਸਰ ਦੇ ਕਹਿਣ ਤੇ ਮੋਗੇ ਦੀ ਇੱਕ ਸੰਸਥਾ ਰਾਹੀਂ ਆਰਟ ਐਂਡ ਕਰਾਫਟ the diploma ਕਰ ਲਿਆ। ਨੌਕਰੀ ਕਿੱਥੋਂ ਮਿਲਣੀ ਸੀ? ਸਕੂਲਾਂ ਵਿੱਚ ਤਾਂ ਡਰਾਇੰਗ ਦਾ ਵਿਸ਼ਾ ਲਗਭਗ ਆਖਰੀ ਸਾਹਾਂ ਤੇ ਸੀ। ਕਦੇ ਸੋਚਦੀ, ਪਤਾ ਨਹੀਂ ਵਿਸ਼ਾਲ ਸਰ ਨੇ ਮੇਰੇ ਅੰਦਰਲਾ ਕਿਹੜਾ ਕੀੜਾ ਵੇਖ ਮੈਨੂੰ ਇਹ ਕੋਰਸ ਦੀ ਸਲਾਹ ਦਿੱਤੀ ਸੀ। ਮੈਨੂੰ ਤਾਂ ਇੰਨਾ ਯਾਦ ਹੈ, ਬਚਪਨ ਵਿੱਚ ਜਦੋਂ ਕੋਈ ਨਾਲ ਨਾ ਖਿਡਾਉਂਦਾ ਤਾਂ ਮਿੱਟੀ ਤੇ ਉਂਗਲਾਂ ਨਾਲ ਤਸਵੀਰਾਂ ਵਾਹੀ ਜਾਂਦੀ। ਫਿਰ ਸਕੂਲ ਵਿੱਚ ਵੀ ਪਿੱਛੇ ਬੈਠਦਿਆਂ ਕਰਦੇ ਕਰਾਉਂਦੇ ਜ਼ਿੰਦਗੀ ਦੇ ਇੱਕੀਵੇਂ ਸਾਲ ਦਾ ਚੰਨ ਵੀ ਨਿਕਲ ਆਇਆ। ਘਰ ਦੇ ਰਿਸ਼ਤੇ ਬਾਰੇ ਸੋਚਣ ਲੱਗੇ। ਮੈਂ ਭੁੱਲ ਗਈ ਸਾਂ, ਮੈਂ ਪੂਨਮ ਨਹੀਂ, ਚੌਥ ਦਾ ਚੰਦ ਹਾਂ। ਮੱਥੇ ਕੌਣ ਲੱਗਦਾ? ਇੱਕ ਦੋ ਵਾਰ ਲੱਗਾ ਗੱਲ ਬਣ ਜਾਊ, ਪਰ ਕਿੱਥੇ? ਮੁੰਡਾ ਭਾਵੇਂ ਰੀਠਾ ਹੀ ਕਿਉਂ ਨਾ ਹੋਵੇ, ਕੁੜੀ ਤਾਂ ਮਿਸ਼ਰੀ ਹੀ ਹੋਣੀ ਚਾਹੀਦੀ ਆ। ਮੈਨੂੰ ਵੇਖਣ ਵਾਲੇ ਆਉਂਦੇ ਤਾਂ ਮੰਮੀ ਉਸ ਦਿਨ ਮਨੀ ਨੂੰ ਕਿਸੇ ਸਹੇਲੀ ਜਾਂ ਰਿਸ਼ਤੇਦਾਰ ਦੇ ਘਰ ਭੇਜ ਦਿੰਦੇ। ਮੈਂ ਸੋਚਦੀ, ਏਦਾਂ ਕਿਉਂ? ਇਸ ਗੱਲ ਦੀ ਸਮਝ ਮੈਨੂੰ ਉਦਣ ਆਈ ਜਿੱਦਣ ਉਹਦਾ ਚਾਹ ਫੜਾਉਣ ਆਈ ਦਾ ਚੁੰਨੀ ਚੜਾਵਾ ਹੋ ਗਿਆ। ਮਨੀ ਸੰਨੀ ਦੀ ਹੋ ਗਈ। ਉਹ ਲੁਧਿਆਣੇ ਰੈਡੀਮੇਡ ਕੱਪੜੇ ਦੀ ਦੁਕਾਨ ਕਰਦਾ ਸੀ। ਤਿੰਨ ਸਾਲ ਬੀਤ ਗਏ। ਮਨੀ ਦੇ ਘਰ ਲਾਡਲਾ ਨਿਤਿਨ ਖੇਡਣ ਲੱਗ ਪਿਆ। ਮੰਮੀ ਪਾਪਾ ਦੀ ਚਿੰਤਾ ਹੋਰ ਵਧਣ ਲੱਗੀ। ਮੇਰਾ ਬਲੱਡ ਪ੍ਰੈਸ਼ਰ ਵੀ ਲੋ ਰਹਿਣ ਲੱਗਾ। ਭਾਰ ਘਟਣਾ ਸ਼ੁਰੂ ਹੋ ਗਿਆ। ਬਿਮਾਰੀ ਮੈਨੂੰ ਸੀ, ਪਰ ਰੋਗੀ ਸਾਰੇ ਹੁੰਦੇ ਜਾ ਰਹੇ ਸਨ। ਇੱਕ ਦਿਨ ਪਾਪਾ ਨਾਲ ਸਵੇਰੇ ਅਖਬਾਰਾਂ ਛਾਂਟਣ ਲੱਗਿਆਂ ਮੇਰੀ ਨਿਗਾਹ ਅਖਬਾਰ ਵਿਚਲੇ ਇੱਕ ਇਸ਼ਤਿਹਾਰ ਤੇ ਪਈ। ਆਰਟ ਐਂਡ ਕਰਾਫਟ ਟੀਚਰ ਦੀ ਲੋੜ, ਤਨਖਾਹ ਯੋਗਤਾ ਅਨੁਸਾਰ।
ਇੰਟਰਵਿਊ ਲਈ ਪਤਾ: ਟੈਗੋਰ ਪਬਲਿਕ ਸਕੂਲ, ਸੈਕਟਰ ਉੱਨੀ ਸੀ, ਚੰਡੀਗੜ੍ਹ। ਚੰਡੀਗੜ੍ਹ ਵਰਗੇ ਸੋਹਣੇ ਸ਼ਹਿਰ ਦੀ ਤਮੰਨਾ ਵਸ ਮੈਂ ਨੌਕਰੀ ਕਰਨ ਦਾ ਮਨ ਬਣਾ ਲਿਆ। ਥੋੜ੍ਹੀ ਨਾਂਹ ਨੁੱਕਰ ਬਾਅਦ ਮੰਮੀ ਪਾਪਾ ਵੀ ਮੰਨ ਗਏ। ਖਬਰੇ ਸੋਚਦੇ ਹੋਣ ਨੌਕਰੀ ਕਰਕੇ ਕੋਈ ਰਿਸ਼ਤਾ ਹੋ ਸਕਦਾ, ਹਵਾ ਪਾਣੀ ਬਦਲਣ ਨਾਲ ਠੀਕ ਹੀ ਹੋ ਜਾਵਾਂ। ਮੈਂ ਆਪਣਾ ਤਰਕ ਦਿੱਤਾ। ਚੰਡੀਗੜ੍ਹ ਆ ਕੇ ਪੀਜੀ ਲੈ ਲਿਆ। ਇਕੱਲੀ ਦਾ ਜੀ ਕਿੱਥੇ ਲੱਗਣਾ ਸੀ। ਸ਼ਾਮ ਨੂੰ ਇੱਧਰ ਉੱਧਰ ਘੁੰਮਣ ਨਿਕਲ ਪੈਂਦੀ, ਕਿਹੜਾ ਕੋਈ ਜਾਣਦਾ ਸੀ। ਵੈਸੇ ਵੀ ਇੱਥੇ ਮੁੰਡੇ ਕੁੜੀਆਂ ਦੇਰ ਰਾਤ ਤੱਕ ਟਹਿਲਦੇ ਰਹਿੰਦੇ। ਪਿੰਡਾਂ ਕਸਬਿਆਂ ਵਾਲਿਆਂ ਦੇ ਮਨ ਅੰਦਰ ਚੰਡੀਗੜ੍ਹ ਵੇਖਣ ਦੀ ਰੀਝ ਤਾਂ ਮੁੱਢੋਂ ਹੀ ਹੁੰਦੀ ਹੈ। ਮੈਂ ਵੀ ਇਹੀ ਰੀਝ ਪੂਰੀ ਕਰਨ ਲਈ ਸਕੂਲੋਂ ਆ ਕਦੇ ਰੋਜ਼ ਤੇ ਕਦੇ ਰੌਕ ਗਾਰਡਨ ਵੱਲ ਹੋ ਤੁਰਦੀ, ਕਦੇ ਬਾਈ ਸੈਕਟਰ ਤੇ ਕਦੇ ਸੁਖਨਾ ਲੇਕ ਲਈ ਨਿਕਲ ਜਾਂਦੀ। ਝੀਲ ਕਿਨਾਰੇ ਸਕੈਚ ਤੇ ਟੈਟੂ ਬਣਾਉਂਦੇ ਜਵਾਨ ਕਲਾਕਾਰਾਂ ਨੂੰ ਵੇਖ ਮਨ ਅੰਦਰ ਟੈਟੂ ਬਣਾਉਣ ਦੀ ਰੀਝ ਉੱਠਦੀ। ਸਕੈਚ ਤੇ ਤਾਂ ਹੱਥ ਅਜ਼ਮਾ ਲੈਂਦੀ ਸਾਂ। ਟੈਟੂ ਸਿੱਖਣ ਲਈ ਇੱਕ ਆਰਟਸ ਲਰਨਿੰਗ ਸੈਂਟਰ ਵਿੱਚ ਸ਼ਾਮ ਦੀਆਂ ਕਲਾਸਾਂ ਸ਼ੁਰੂ ਕਰ ਲਈਆਂ। ਇੱਥੇ ਹੀ ਮੇਰੀ ਮੁਲਾਕਾਤ ਯੂਨੀਵਰਸਿਟੀ ਵਿੱਚ ਜਰਨਲਿਜ਼ਮ ਦਾ ਕੋਰਸ ਕਰ ਰਹੀ ਮੌਲੀ ਨਾਲ ਹੋਈ। ਉਸ ਨੂੰ ਸਕੈਚ ਬਣਾਉਣ ਦਾ ਸ਼ੌਂਕ ਸੀ। ਰੀਨਾ ਤੋਂ ਬਾਅਦ ਪਹਿਲੀ ਵਾਰ ਕਿਸੇ ਲੜਕੀ ਨਾਲ ਦੋਸਤੀ ਦੇ ਰੰਗ ਉੱਭਰਦੇ ਮਹਿਸੂਸ ਹੋਏ। ਸ਼ਾਮ ਨੂੰ ਅਸੀਂ ਦੋਵੇਂ ਟੈਟੂ ਤੇ ਸਕੈਚ ਸਿਖਲਾਈ ਦੀਆਂ ਪਾਰਟ ਟਾਈਮ ਕਲਾਸਾਂ ਲਗਾਉਂਦੀਆਂ, ਉਸ ਮਗਰੋਂ ਇਕੱਠੀਆਂ ਘੁੰਮਣ ਜਾਂਦੀਆਂ। ਤਿੰਨ ਮਹੀਨੇ ਦਾ ਕੋਰਸ ਪੂਰਾ ਕਰਨ ਉਪਰੰਤ ਅਸੀਂ ਹਰੇਕ ਸ਼ਨੀਵਾਰ ਸ਼ਾਮ ਨੂੰ ਸੁਖਨਾ ਝੀਲ ਤੇ ਜਾ ਯਾਤਰੀਆਂ ਦੇ ਟੈਟੂ ਤੇ ਸਕੈਚ ਬਣਾਉਣ ਦਾ ਫੈਸਲਾ ਕੀਤਾ। ਇਸ ਨਾਲ ਸ਼ੌਂਕ ਪੂਰੇ ਕਰਨ ਲਈ ਹੱਥ ਸੁਖਾਲਾ ਹੋਣ ਦੀ ਸੰਭਾਵਨਾ ਸੀ। ਨਾਲੇ ਪ੍ਰਾਈਵੇਟ ਨੌਕਰੀ ਦਾ ਕਿਹੜਾ ਪਤਾ ਹੁੰਦਾ, ਚਾਹ ਵਿਚਲੀ ਮੱਖੀ ਵਾਂਗ ਕਦੋਂ। ਪ੍ਰਿੰਸੀਪਲ ਦਾ ਵਤੀਰਾ ਵੀ ਤਾਂ ਜੀਰੇ ਵਾਲੀ ਭੂਆ ਵਰਗਾ ਸੀ। ਮੇਰੇ ਵਰਗਿਆਂ ਦੇ ਨੁਕਸ ਤਾਂ ਉਹਨਾਂ ਨੂੰ ਬਿਨਾਂ ਐਨਕ ਤੋਂ ਹੀ ਦਿਸ ਜਾਂਦੇ। ਮਨੀ ਵਰਗੀਆਂ ਗੋਰੀਆਂ ਚਿੱਟੀਆਂ ਦੀ ਉਹ। ਮੌਲੀ ਖੁੱਲ੍ਹੇ ਡੁੱਲੇ ਵਿਚਾਰਾਂ ਵਾਲੀ ਸੀ। ਉਸ ਸਮੁੰਦਰੀ ਪਰੀ ਅੱਗੇ ਮੈਂ ਖੂਹ ਦਾ ਡੱਡੂ ਜਾਪਦੀ। ਜਦ ਕਦੇ ਮੈਂ ਉਸ ਨੂੰ ਆਪਣੀ ਹੀਨ ਭਾਵਨਾ ਬਾਰੇ ਦੱਸਦੀ ਤਾਂ ਉਹ ਆਖਦੀ, ਦੁਨੀਆ ਦੀ ਫਿਕਰ ਨਾ ਕਰ, ਪਹਿਲਾਂ ਆਪਣੇ ਆਪ ਨੂੰ ਪਿਆਰ ਕਰਨਾ ਸਿੱਖ। ਇੱਥੇ ਕੋਈ ਸੰਪੂਰਨ ਨਹੀਂ। ਜਿੱਥੋਂ ਤੱਕ ਮੁਹੱਬਤ ਦੀ ਗੱਲ ਹੈ, ਹਰ ਕੁੜੀ ਦੀ ਜ਼ਿੰਦਗੀ ਵਿੱਚ ਕੋਈ ਇੱਕ ਨਾ ਇੱਕ ਜ਼ਰੂਰ ਆਉਂਦਾ ਜਿਸ ਦਾ ਸਕੈਚ ਉਹ ਆਪਣੀਆਂ ਅੱਖਾਂ ਵਿੱਚ ਬਣਾਉਂਦੀ ਹੈ। ਇੱਦਾਂ ਹੀ ਹਰੇਕ ਮੁੰਡੇ ਦੀ ਜ਼ਿੰਦਗੀ ਵਿੱਚ ਵੀ ਕੋਈ ਨਾ ਕੋਈ ਕੁੜੀ ਜ਼ਰੂਰ ਆਉਂਦੀ ਹੈ ਜਿਸ ਦੇ ਨਾਮ ਦਾ ਟੈਟੂ ਉਹ ਆਪਣੀ ਬਾਂਹ ਤੇ ਖੁਣਵਾਉਂਦਾ ਹੈ। ਇਹ ਕਦੋਂ ਵਾਪਰੇ ਕਿਸੇ ਨੂੰ ਪਤਾ ਨਹੀਂ।
ਉਸ ਦੀਆਂ ਗੱਲਾਂ ਨਾਲ ਮੇਰੇ ਜ਼ਿਹਨ ਦੇ ਕੈਨਵਸ ਤੇ ਪਲੱਸ ਵਨ ਵਾਲੇ ਲਖਵਿੰਦਰ ਦੇ ਚਿਹਰੇ ਨੇ ਧੁੰਦਲਾ ਜਿਹਾ ਆਕਾਰ ਲਿਆ, ਜਿਸ ਦੇ ਸਾਕਾਰ ਹੋਣ ਤੋਂ ਪਹਿਲਾਂ ਹੀ ਰੰਗਾਂ ਵਾਲੀ ਪਲੇਟ ਅਚਾਨਕ ਮੇਰੇ ਹੱਥੋਂ ਡਿੱਗ ਗਈ। ਡੁੱਲੇ ਹੋਏ ਗੂੜ੍ਹੇ ਰੰਗਾਂ ਹੇਠ ਉਹ ਕਿਧਰੇ ਅਲੋਪ ਹੋ ਗਿਆ। ਮੈਂ ਅਕਸਰ ਹੀ ਸ਼ਾਮ ਨੂੰ ਮੌਲੀ ਕੋਲ ਯੂਨੀਵਰਸਿਟੀ ਜਾਣ ਲੱਗੀ। ਉਸ ਦੇ ਹੋਰ ਵੀ ਦੋਸਤ ਸਨ, ਕੋਈ ਕੇਰਲ, ਕੋਈ ਕਸ਼ਮੀਰ, ਕੋਈ ਮਿਆਂਮਾਰ ਤੇ ਕੋਈ ਅਸਾਮ ਤੋਂ। ਸਾਰੇ ਜਾਤ, ਧਰਮ, ਲਿੰਗ, ਨਸਲ ਦੇ ਰੰਗਾਂ ਤੋਂ ਮੁਕਤ। ਨਜ਼ੀਰ ਤੇ ਜਾਵੇਦ ਰੱਜ ਕੇ ਗੋਰੇ, ਪੈਂਗ, ਨਬਾ ਤੇ ਪ੍ਰਾਂਜਲ ਚੁੰਨੀਆਂ ਅੱਖਾਂ ਵਾਲੇ, ਮੌਲੀ ਤੇ ਰਾਘਵਨ ਮੇਰੇ ਵਰਗੇ। ਅਸੀਂ ਸਾਰੇ ਇਕੱਠੇ ਖਾਂਦੇ ਪੀਂਦੇ, ਹੱਸਦੇ ਖੇਡਦੇ। ਇੱਕ ਦਿਨ ਮੈਂ ਉਹਨਾਂ ਨੂੰ ਹਰਬੰਸ ਸਰ ਦੇ ਮੇਰੇ ਪਾਏ ਨਾਮ ਬਾਰੇ ਦੱਸਿਆ। ਉਹ ਸਾਰੇ ਉੱਚੀ ਦੇਣੇ ਖਿੜਖਿੜਾ ਕੇ ਹੱਸੇ। ਹੁਣ ਅਸੀਂ ਸਾਰੇ ਤੈਨੂੰ ਇਸੇ ਨਾਮ ਨਾਲ ਹੀ ਬੁਲਾਇਆ ਕਰਾਂਗੇ, ਨਜ਼ੀਰ ਹੱਸਦਾ ਹੱਸਦਾ ਬੋਲਿਆ। ਫਿਰ ਉਹ ਸਾਰੇ ਮੈਨੂੰ ਉਸੇ ਨਾਮ ਨਾਲ ਬੁਲਾਉਣ ਲੱਗੇ। ਮੈਨੂੰ ਪਤਾ ਨਹੀਂ ਕਿਉਂ ਉਹਨਾਂ ਦੇ ਮੂੰਹੋਂ ਇਹੋ ਨਾਮ ਚੰਗਾ ਵੀ ਲੱਗਣ ਲੱਗਾ। ਨਜ਼ੀਰ, ਜਾਵੇਦ, ਪ੍ਰਾਂਜਲ, ਨਬਾ, ਪੈਂਗ, ਰਾਘਵਨ ਤੇ ਮੌਲੀ। ਕਿੰਨੇ ਲੋਕ ਆ ਚੁੱਕੇ ਸਨ ਮੇਰੀ ਜ਼ਿੰਦਗੀ ਵਿੱਚ, ਮੇਰੇ ਆਪਣੇ। ਛੇ ਮਹੀਨੇ ਕਿਵੇਂ ਬੀਤ ਗਏ ਪਤਾ ਹੀ ਨਾ ਚੱਲਿਆ। ਮੈਂ ਪੀਜੀ ਦੀ ਥਾਂ ਸਿੰਗਲ ਰੂਮ ਸੈੱਟ ਕਿਰਾਏ ਤੇ ਲੈ ਲਿਆ। ਘਰ ਤਾਂ ਭੁੱਲਣ ਹੀ ਲੱਗਾ ਸੀ। ਫੋਨ ਤੇ ਗੱਲ ਜ਼ਰੂਰ ਹੁੰਦੀ। ਮੌਲੀ ਕਦੇ-ਕਦੇ ਰਾਤ ਮੇਰੇ ਕੋਲ ਰੁਕ ਜਾਂਦੀ। ਫਿਰ ਇੱਕ ਦਿਨ ਅਚਾਨਕ ਸਾਡੇ ਹਾਸਿਆਂ ਦੀ ਤਸਵੀਰ ਨੂੰ ਪਤਾ ਨਹੀਂ ਕਿਸ ਦੀ ਬੁਰੀ ਨਜ਼ਰ ਨੇ ਡੰਗਣਾ ਸ਼ੁਰੂ ਕਰ ਦਿੱਤਾ। ਪੈਂਗ, ਜਿਸ ਨੂੰ ਅਸੀਂ ਉਹਦੇ ਮੁਲਕ ਕਾਰਨ ਰੰਗੂਨੀ ਆਖਦੇ ਸਾਂ, ਦੇ ਚਿਹਰੇ ਤੇ ਹਲਕੀ-ਹਲਕੀ ਸੋਜਿਸ਼ ਆਉਣ ਲੱਗੀ। ਖਾਣਾ ਪੀਣਾ ਘਟਣ ਤੇ ਬੀਪੀ ਵਧਣ ਲੱਗਾ। ਇਧਰੋਂ ਉਧਰੋਂ ਦਵਾਈ ਚੱਲਦੀ, ਕਦੇ ਠੀਕ ਹੋ ਜਾਂਦਾ, ਕਦੇ ਨਾ। ਇੱਕ ਦਿਨ ਅਚਾਨਕ ਉਸ ਦਾ ਚਿਹਰਾ ਤੇ ਪੈਰ ਸੁੱਜ ਕੇ ਚੌਗਣੇ ਹੋ ਗਏ। ਬੀਪੀ ਵਧਣ ਕਾਰਨ ਉਹ ਨੀਮ ਬੇਹੋਸ਼ੀ ਦੀ ਹਾਲਤ ਵਿੱਚ ਚਲਾ ਗਿਆ। ਪ੍ਰਾਂਜਲ ਤੇ ਨਜ਼ੀਰ ਉਸ ਨੂੰ ਹਸਪਤਾਲ ਲੈ ਗਏ। ਇਸ ਦੀਆਂ ਦੋਨੋਂ ਕਿਡਨੀਆਂ ਡੈਮੇਜ ਹੋ ਚੁੱਕੀਆਂ ਨੇ। ਇੱਕ ਕਿਡਨੀ ਬਦਲ ਕੇ ਕੰਮ ਚੱਲ ਸਕਦਾ, ਬਟ ਕੋਈ ਕਿਡਨੀ ਡੋਨੇਟ ਕਰਨ ਵਾਲਾ ਹੋਣਾ ਚਾਹੀਦਾ, ਉਹ ਵੀ ਇਸ ਦਾ ਆਪਣਾ। ਡਾਕਟਰ ਸਿੰਘ ਦੇ ਸ਼ਬਦਾਂ ਨੇ ਸਾਡੇ ਪੈਰਾਂ ਹੇਠੋਂ ਜ਼ਮੀਨ ਕੱਢ ਦਿੱਤੀ। ਮੈਨੂੰ ਉਸੇ ਦਿਨ ਪਤਾ ਲੱਗਾ, ਪੈਂਗ ਦੇ ਮਾਤਾ-ਪਿਤਾ ਉਸਦੇ ਬਚਪਨ ਵਿੱਚ ਹੀ ਇੱਕ ਹਾਦਸੇ ਵਿੱਚ ਰੱਬ ਨੂੰ ਪਿਆਰੇ ਹੋ ਗਏ ਸਨ। ਉਸ ਦਾ ਸਾਰਾ ਖਰਚਾ ਔਖਿਆਂ ਸੌਖਿਆਂ ਉਸਦੇ ਚਾਚਾ ਚਾਚੀ ਹੀ ਚੁੱਕਦੇ। ਅਸੀਂ ਉਹਨਾਂ ਨੂੰ ਪੈਂਗ ਦੀ ਬਿਮਾਰੀ ਬਾਰੇ ਦੱਸ ਦਿੱਤਾ। ਉਹਨਾਂ ਵਾਸਤੇ ਵੀ ਇੰਨਾ ਮਹਿੰਗਾ ਇਲਾਜ ਕਰਵਾਉਣਾ ਕਿਹੜਾ ਸੰਭਵ ਸੀ। ਅਸੀਂ ਸਾਰੇ ਪੈਂਗ ਨੂੰ ਬਚਾਉਣ ਲਈ ਆਪਣੀ ਕਿਡਨੀ ਦੇਣ ਲਈ ਤਿਆਰ ਸਾਂ, ਪਰ ਬਲੱਡ ਗਰੁੱਪ ਤਾਂ ਮੈਚ ਕਰੇ।
ਆਪ ਮੇਂ ਸੇ ਸਿਰਫ ਮਿਸ ਪੂਨਮ ਕਾ ਬਲੱਡ ਗਰੁੱਪ ਇਨਸੇ ਮੈਚ ਕਰਤਾ ਹੈ, ਲੈਬੋਰਟਰੀ ਰਿਪੋਰਟ ਬੋਲ ਰਹੀ ਸੀ। ਹਰ ਕੋਈ ਚਾਹੁੰਦਾ ਸੀ ਬਲੱਡ ਗਰੁੱਪ ਮੈਚ ਕਰ ਜਾਵੇ, ਪਰ ਇਹ ਤਾਂ ਵਿਰਾਸਤ ਤੇ ਨਿਰਭਰ ਕਰਦਾ ਹੈ। ਭਾਰਤੀ ਨਿਯਮ ਉੱਨੀ ਸੌ ਚੁਰਾਨਵੇਂ ਅਨੁਸਾਰ ਕਿਡਨੀ ਖੂਨ ਦੇ ਰਿਸ਼ਤੇਦਾਰ ਹੀ ਦੇ ਸਕਦੇ ਨੇ, ਮਤਲਬ ਮਾਤਾ-ਪਿਤਾ, ਭੈਣ-ਭਰਾ, ਦਾਦਾ-ਦਾਦੀ ਜਾਂ ਪਤੀ-ਪਤਨੀ। I respect your friendship but sorry, ਅਸੀਂ ਤੁਹਾਡੀ ਕਿਡਨੀ ਨਹੀਂ ਲੈ ਸਕਦੇ। ਡਾਕਟਰ ਸਿੰਘ ਦੇ ਸ਼ਬਦਾਂ ਨੇ ਸਾਨੂੰ ਫਿਰ ਚਿੰਤਾ ਵਿੱਚ ਪਾ ਦਿੱਤਾ। ਜ਼ਿੰਦਗੀ ਦੇ ਕੈਨਵਸ ਤੇ ਕਿਹੋ ਜਿਹੀ ਤਸਵੀਰ ਉੱਭਰ ਰਹੀ ਸੀ, ਸਮਝ ਹੀ ਨਹੀਂ ਸੀ ਆ ਰਹੀ। ਇਸ ਸਭ ਲਈ ਮੈਨੂੰ ਤੇ ਪੈਂਗ ਨੂੰ ਦੋਹਾਂ ਨੂੰ ਇੱਕ ਹੋਣਾ ਪੈਣਾ ਸੀ। ਪਰ ਮੈਂ ਮੌਲੀ ਦੀਆਂ ਅੱਖਾਂ ਵਿੱਚ ਪੈਂਗ ਦਾ ਸਕੈਚ ਬਣਦਾ ਕਈ ਵਾਰ ਦੇਖ ਚੁੱਕੀ ਸਾਂ। ਮੈਂ ਉਸ ਦੇ ਗੁੱਟ ਤੇ ਆਪਣੇ ਨਾਮ ਦਾ ਟੈਟੂ ਖੁਣਵਾਉਣ ਬਾਰੇ ਕਿਵੇਂ ਸੋਚਦੀ? ਪਤਾ ਨਹੀਂ ਕਿੱਥੋਂ ਤੇ ਕਿਵੇਂ। ਕੁਝ ਦਿਨਾਂ ਮਗਰੋਂ ਮੈਨੂੰ ਲੱਗਿਆ ਸ਼ਾਇਦ ਮਾਂ ਦੇ ਰਖਵਾਏ ਵਰਤਾਂ ਦਾ ਕੋਈ ਪੁੰਨ ਸਾਹਮਣੇ ਆ ਗਿਆ ਸੀ। ਮਿਸਟਰ ਪੈਂਗ ਬਹੁਤ ਲੱਕੀ ਨੇ। ਕੁਝ ਮਹੀਨੇ ਪਹਿਲਾਂ ਅੰਬਾਲਾ ਦੇ ਇੱਕ ਪੇਸ਼ੈਂਟ ਦੇ ਰਿਲੇਟਿਵ ਨੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਸੇ ਕੰਸਰਨ ਵਿੱਚ ਅਪੀਲ ਕੀਤੀ ਸੀ। ਕੋਰਟ ਦਾ ਫੈਸਲਾ ਆ ਗਿਆ। ਜਾਨ ਬਚਾਉਣ ਦੀ ਸੂਰਤ ਵਿੱਚ ਇੱਛਾਪੂਰਵਕ ਲੀਗਲ ਸਟੇਟਮੈਂਟ ਦੇ ਕੇ ਕੋਈ ਵੀ ਕਿਡਨੀ ਡੋਨੇਟ ਕਰ ਸਕਦਾ। ਡਾਕਟਰ ਸਿੰਘ ਨੇ ਨਵੀਂ ਜਾਣਕਾਰੀ ਦਿੱਤੀ। ਮੈਂ ਦਸੰਬਰ ਦੀਆਂ ਛੁੱਟੀਆਂ ਵਿੱਚ ਵਿੰਟਰ ਕੈਂਪ ਦਾ ਬਹਾਨਾ ਬਣਾ ਘਰ ਨਾ ਗਈ। ਆਖਰ ਮੈਂ ਤੇ ਪੈਂਗ ਦੋਵੇਂ ਕਿਡਨੀ ਫਰੈਂਡ ਬਣ ਗਏ। ਸਮਾਂ ਇੰਨੀ ਤੇਜ਼ੀ ਨਾਲ ਵੀ ਲੰਘ ਸਕਦਾ, ਕਦੇ ਲੱਗਿਆ ਹੀ ਨਹੀਂ ਸੀ। ਮੌਲੀ ਹੁਣ ਅਕਸਰ ਮੇਰੇ ਕੋਲ ਰੁਕ ਜਾਂਦੀ। ਉਹ ਤੰਦਰੁਸਤ ਹੋ ਚੁੱਕੇ ਪੈਂਗ ਦਾ ਸਕੈਚ ਬਣਾਉਣ ਵਿੱਚ ਜੁਟੀ ਹੋਈ ਹੈ। ਨਜ਼ੀਰ ਦਾ ਕੋਰਸ ਪੂਰਾ ਹੋਣ ਦੇ ਨੇੜੇ ਹੈ। ਉਸ ਦੀ ਅੰਮੀ ਦੇ ਗੰਭੀਰ ਬਿਮਾਰ ਹੋਣ ਕਾਰਨ ਪੇਪਰਾਂ ਤੋਂ ਪਹਿਲਾਂ ਹੀ ਉਸ ਨੂੰ ਆਪਣੇ ਸ਼ਹਿਰ ਸ਼ੋਪੀਆਂ ਜਾਣ ਲਈ ਕਾਲ ਆ ਗਈ ਹੈ। ਉਹ ਤੇ ਪੈਂਗ ਦੋਵੇਂ ਅੱਜ ਸਾਨੂੰ ਮਿਲਣ ਆਏ ਨੇ। ਨਜ਼ੀਰ ਦੀ ਮਾਂ ਦਾ ਹਾਲ-ਚਾਲ ਪੁੱਛ ਮੌਲੀ ਤੇ ਪੈਂਗ ਛੱਤ ਤੇ ਚਲੇ ਗਏ ਹਨ। ਨਜ਼ੀਰ ਮੇਰੇ ਕੋਲ ਹੀ ਬੈਠਾ, ਉਦਾਸ ਉਦਾਸ, ਗੁੰਮਸੁੰਮ। ਸ਼ਾਇਦ ਮਾਂ ਦੀ ਬਿਮਾਰੀ ਦੀ ਖਬਰ ਉਸ ਨੂੰ ਪਰੇਸ਼ਾਨ ਕਰ ਰਹੀ ਹੈ। ਅੱਲਾ ਤੇ ਭਰੋਸਾ ਰੱਖ, ਠੀਕ ਹੋ ਜਾਊ ਸਭ ਕੁਝ, ਮੈਂ ਉਸ ਨੂੰ ਹੌਸਲਾ ਦਿੰਦੀ ਹਾਂ। ਡਾਕਟਰ ਨੇ ਦੱਸ ਹੀ ਦਿੱਤਾ ਸੀ, ਅੰਮੀ ਕੁਝ ਮਹੀਨਿਆਂ ਜਾਂ ਦਿਨਾਂ ਦੇ ਮਹਿਮਾਨ ਨੇ। ਕੀਮੋ ਤੇ ਰੇਡੀਓ ਤੋਂ ਜਵਾਬ ਮਗਰੋਂ ਉਹ ਕਿੰਨੇ ਦਿਨ ਬਿਮਾਰੀ ਨਾਲ ਲੜ ਸਕਣ, ਪਤਾ ਨਹੀਂ। ਅਫਸੋਸ, ਮੈਂ ਅੰਮੀ ਦੀ ਆਖਰੀ ਇੱਛਾ। ਉਸ ਦੇ ਬੋਲ ਗਲੇ ਵਿੱਚ ਹੀ ਅਟਕ ਗਏ। ਉਹ ਕੀ?
ਠਰਦੀ ਜਨਵਰੀ ਵਿੱਚ ਵੀ ਪਤਾ ਨਹੀਂ ਕਿੱਧਰੋਂ ਉਸਦੇ ਮੱਥੇ ਤੇ ਪਸੀਨੇ ਦੀਆਂ ਬੂੰਦਾਂ ਉਤਰ ਆਈਆਂ ਸੀ। ਉਸਨੇ ਕਮੀਜ਼ ਦੀ ਬਾਂਹ ਉੱਪਰ ਟੰਗਦਿਆਂ ਆਪਣਾ ਗੁੱਟ ਮੇਰੇ ਸਾਹਮਣੇ ਕਰ ਦਿੱਤਾ। ਰੌਸ਼ਨੀ ਘੱਟ ਹੋਣ ਕਾਰਨ ਮੈਨੂੰ ਉਸ ਤੇ ਕੁਝ ਧੁੰਦਲਾ ਜਿਹਾ ਨਜ਼ਰ ਆ ਰਿਹਾ। ਮੈਂ ਕਮਰੇ ਦੀ ਖਿੜਕੀ ਖੋਲ੍ਹ ਦਿੱਤੀ ਹੈ। ਛੁਪਦੇ ਸੂਰਜ ਦੀਆਂ ਸੰਧੂਰੀ ਕਿਰਨਾਂ ਸਮੇਤ ਕਿੰਨੀਆਂ ਹੀ ਆਵਾਜ਼ਾਂ ਕਮਰੇ ਦੇ ਨਾਲ-ਨਾਲ ਮੇਰੇ ਅੰਦਰ ਦਾਖਲ ਹੋ ਰਹੀਆਂ ਨੇ। ਉਹ ਦੇਖ, ਰੱਬ ਉੱਥੇ ਰਹਿੰਦਾ, ਬੱਦਲਾਂ ਤੋਂ ਪਾਰ। ਤੂੰ ਆਪਣੇ ਆਪ ਨੂੰ ਪਿਆਰ ਕਰ। ਟੈਟੂ ਤੇ ਉਹੀ ਨਾਮ ਖੁਣਿਆ ਹੋਇਆ ਜੋ ਕਦੇ ਮੈਨੂੰ ਸਕੂਲ ਵਿੱਚ ਸੁਣਨਾ ਚੰਗਾ ਨਹੀਂ ਲੱਗਦਾ ਸੀ। ਸੋ ਜ਼ਿੰਦਗੀ ਭਾਵੇਂ ਕਾਲੇ ਬੱਦਲਾਂ ਨਾਲ ਘਿਰੀ ਹੋਵੇ, ਪਰ ਬੱਦਲਾਂ ਵਿੱਚੋਂ ਰੌਸ਼ਨੀ ਦੀਆਂ ਕਿਰਨਾਂ ਫੁੱਟਦੀਆਂ ਬਹੁਤ ਹੀ ਜ਼ਿਆਦਾ ਚੰਗੀਆਂ ਲੱਗਦੀਆਂ ਨੇ। ਜ਼ਿੰਦਗੀ ਵਿੱਚ ਜਾਂ ਕਹਾਣੀ ਵਿੱਚ ਹਮੇਸ਼ਾ ਹੀ ਅੰਤ ਦੁਖਦਾਈ ਨਹੀਂ ਹੁੰਦਾ, ਸੁਖਾਵਾਂ ਵੀ ਹੋ ਨਿਬੜਦਾ ਹੈ। ਤੁਸੀਂ ਕੀ ਸੋਚਦੇ ਹੋ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਚੰਗੀ ਲੱਗੀ ਕਹਾਣੀ ਇੱਕ ਲਾਈਕ ਵੀ ਕਰਿਓ, ਦੋਸਤਾਂ ਨਾਲ ਵੀ ਸ਼ੇਅਰ ਕਰਿਓ ਤੇ ਚੈਨਲ ਨੂੰ ਜੇਕਰ ਨਹੀਂ ਸਬਸਕ੍ਰਾਈਬ ਕੀਤਾ ਤਾਂ ਉਹ ਵੀ ਕਰ ਲਵੋ ਤੇ ਬਾਕੀ ਦੀਆਂ ਕਹਾਣੀਆਂ ਵੀ ਚੈਨਲ ਉੱਪਰ ਜਾ ਕੇ ਜ਼ਰੂਰ ਸੁਣਿਓ। ਉਮੀਦ ਹੈ ਉਹ ਵੀ ਬਹੁਤ ਪਸੰਦ ਆਉਣਗੀਆਂ। ਇਹ ਕਹਾਣੀ ਸੁਣਨ ਲਈ, ਆਪਣਾ ਵਕਤ ਦੇਣ ਲਈ ਬਹੁਤ ਬਹੁਤ ਧੰਨਵਾਦ। ਆਪਣੇ ਵਿਚਾਰ ਜ਼ਰੂਰ ਜ਼ਰੂਰ ਲਿਖ ਕੇ ਦੱਸਿਓ, ਇੰਤਜ਼ਾਰ ਰਹੇਗਾ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ।